ਝੋਨੇ ਵਿੱਚ ਭੁਰੜ ਰੋਗ। ਇਸ ਰੋਗ ਨਾਲ ਪੱਤਿਆਂ ਤੇ ਤਕਲਿਆਨ ਵਰਗੇ ਧੱਬੇ ਬਣ ਜਾਂਦੇ ਹਨ, ਜਿਹੜੇ ਆਮ ਤੌਰ ਤੇ ਵਿਚਕਾਰੋਂ ਸਲੇਟੀ ਰੰਗ ਦੇ ਅਤੇ ਕਿਨਾਰਿਆਂ ਤੋਂ ਪੂਰੇ ਲਾਲ ਰੰਗ ਦੇ ਹੁੰਦੇ ਹਨ। ਬਿਮਾਰੀ ਜ਼ਿਆਦਾਤਰ ਫਸਲ ਦੇ ਪੂਰਾ ਝਾੜ ਮਾਰਨ ਸਮੇਂ ਸ਼ੁਰੂ ਹੋ ਜਾਂਦੀ ਹੈ। ਇਹ ਬਿਮਾਰੀ ਬਾਸਮਤੀ ਦੀ ਫਸਲ ਤੇ ਸਿੱਟੇ ਦੀ ਧੌਣ ਉੱਤੇ ਕਾਲੇ ਧੱਬਿਆਂ ਦੀ ਸ਼ਕਲ ਵਿੱਚ ਸ਼ੁਰੂ ਹੁੰਦੀ ਹੈ, ਜਿਸ ਕਰਕੇ ਇਸ ਨੂੰ ਕੁੰਡੀ ਰੋਗ ਵੀ ਕਿਹਾ ਜਾਂਦਾ ਹੈ। ਜਿੱਥੇ ਬਹੁਤੀ ਰੂੜੀ ਜਾਂ ਨਾਈਟ੍ਰੋਜਨ ਖਾਦ ਵੱਧ ਵਰਤੀ ਹੋਵੇ, ਉੱਥੇ ਇਹ ਬਿਮਾਰੀ ਵਧੇਰੇ ਦੇਖੀ ਜਾਂਦੀ ਹੈ। ਬਿਮਾਰੀ ਦੇ ਜੀਵਾਣੂ ਬੀਜ, ਫਸਲ ਦੀ ਰਹਿੰਦ ਖੂੰਹਦ ਅਤੇ ਪਰਾਲੀ ਤੇ ਜਿਉਂਦੇ ਰਹਿੰਦੇ ਹਨ। ਰੋਕਥਾਮ। ਇਸ ਬਿਮਾਰੀ ਦੀ ਰੋਕਥਾਮ ਲਈ ਅਜੋਕਸੀਸਟ੍ਰੋਬਿਨ 18.2% ਅਤੇ ਡਾਈਫੇਨੋਕੋਨਾਜੋਲ 11.4% SC 200 millilitre ਜਾਂ ਜ਼ਿਨੇਬ 75 WP 500 gram ਪ੍ਰਤੀ ਏਕੜ ਨੂੰ 200 ਲੀਟਰ ਪਾਣੀ ਵਿੱਚ ਘੋਲ ਕੇ ਫਸਲ ਦੇ ਗੋਭ ਵਿੱਚ ਆਉਣ ਅਤੇ ਮੁੰਜਰਾਂ ਨਿਕਲਣ ਦੇ ਸ਼ੁਰੂਆਤੀ ਪੜਾਅ ਵਿੱਚ ਛਿੜਕਾਅ ਕਰੋ। 15 ਦਿਨਾਂ ਦੇ ਅੰਤਰਾਲ ਤੇ ਛਿੜਕਾਅ ਦੁਹਰਾਓ। ਨਾਈਟ੍ਰੋਜਨ ਖਾਦ ਦੀ ਵਰਤੋਂ ਸਿਫਾਰਿਸ਼ ਅਨੁਸਾਰ ਹੀ ਕਰੋ। ਖੇਤਾਂ ਦੇ ਆਲੇ ਦੁਆਲੇ ਬਿਮਾਰੀ ਨਾਲ ਪ੍ਰਭਾਵਿਤ ਪਰਾਲੀ ਅਤੇ ਰਹਿੰਦ ਖੂੰਹਦ ਨੂੰ ਨਸ਼ਟ ਕਰ ਦਿਓ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।